ਕਿਤਾਬ Sikh mislaan te sardar Gharane, ਲੇਖਕ ਪ੍ਰਸਿੱਧ ਢਾਡੀ giani sohan singh ਜੀ sital। ਤੀਜੇ ਭਾਗ ਵਿੱਚ ਸੁਣੋ ਮਿਸਲ ਰਾਮਗੜ੍ਹੀਆਂ ਅਤੇ ਮਿਸਲ ਕਨ੍ਹਈਆਂ। ਆਵਾਜ਼ Gurjant Singh rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਸਲ ਰਾਮਗੜ੍ਹੀਆਂ ਦੇ ਜਥੇ ਦਾ ਮੋਢੀ ਸਰਦਾਰ ਖੁਸ਼ਹਾਲ Singh ਜੱਟ ਪਿੰਡ ਗੱਗੋਬੂਹਾ ਜ਼ਿਲ੍ਹਾ amritsar ਦਾ ਸੀ। ਉਹ ਬਾਬਾ ਬੰਦਾ Singh ਤੋਂ ਅੰਮ੍ਰਿਤ ਛਕ ਕੇ ਉਸ ਦੀਆਂ ਲੜਾਈਆਂ ਵਿੱਚ ਸ਼ਾਮਲ ਰਿਹਾ। ਸਰਦਾਰ ਖੁਸ਼ਹਾਲ Singh ਦੇ ਸ਼ਹੀਦ ਹੋਣ ਤੇ ਸਰਦਾਰ ਨੰਦ Singh ਜੱਟ ਪਿੰਡ ਸਾਂਘਣਾ ਜ਼ਿਲ੍ਹਾ amritsar ਲੀਡਰ ਬਣਿਆ। ਜਦ ਉਨੱਤੀ ਮਾਰਚ ਸਤਾਰਾਂ ਸੌ ਅਠਤਾਲੀ ਈਸਵੀ ਦੇ ਦਿਨ ਮਿਸਲਾਂ ਬਣੀਆਂ ਤਾਂ ਉਹਨੇ ਵੀ ਆਪਣੀ ਵੱਖਰੀ ਮਿਸਲ ਬਣਾ ਲਈ, ਜਿਸ ਦਾ ਨਾਮ ਉਸ ਵੇਲੇ ਮਿਸਲ ਸਾਂਘਣੀਆਂ ਰੱਖਿਆ ਗਿਆ। ਇਹ ਮਿਸਲ ਪਿੱਛੋਂ ਰਾਮਗੜ੍ਹੀਆਂ ਦੀ ਮਿਸਲ ਮਸ਼ਹੂਰ ਹੋਈ। ਜੱਸਾ Singh, ਤਾਰਾ Singh, ਮਾਲੀ Singh ਤਿੰਨੇ ਭਰਾ ਸਰਦਾਰ ਨੰਦ Singh ਦੀ ਮਿਸਲ ਵਿੱਚ ਸ਼ਾਮਲ ਹੋ ਗਏ। ਸਰਦਾਰ ਨੰਦ Singh ਨੇ ਜੱਸਾ Singh ਨੂੰ ਆਪਣੀ ਮਿਸਲ ਦਾ ਸੈਨਾਪਤੀ ਬਣਾ ਲਿਆ। ਜੱਸਾ Singh ਦਾ ਦਾਦਾ ਹਰਦਾਸ Singh ਤਖਾਣ ਪਿੰਡ ਸੁਰ Singh ਜ਼ਿਲ੍ਹਾ ਲਾਹੌਰ, ਹੁਣ ਜ਼ਿਲ੍ਹਾ amritsar ਦਾ ਰਹਿਣ ਵਾਲਾ ਸੀ। ਉਸ ਨੇ ਗੁਰੂ ਗੋਬਿੰਦ Singh ਜੀ ਤੋਂ ਅੰਮ੍ਰਿਤ ਛਕਿਆ। ਉਸ ਦਾ ਪੁੱਤਰ ਭਗਵਾਨ Singh ਪਿੰਡ ਈਚੋਗਲ ਜਾ ਵਸਿਆ। ਭਗਵਾਨ Singh ਦੇ ਅੱਗੇ ਪੰਜ ਪੁੱਤਰ ਹੋਏ, ਜੈ Singh, ਜੱਸਾ Singh, ਖੁਸ਼ਹਾਲ Singh, ਮਾਲੀ Singh ਤੇ ਤਾਰਾ Singh. ਸਰਦਾਰ ਨੰਦ Singh ਦੇ ਸੁਰਗਵਾਸ ਹੋਣ ਤੇ ਜੱਸਾ Singh ਮਿਸਲ ਦਾ ਜਥੇਦਾਰ ਬਣਿਆ। ਸਤਾਰਾਂ ਸੌ ਅਠਤਾਲੀ ਈਸਵੀ ਵਿੱਚ ਸਰਦਾਰ ਜੱਸਾ Singh ਦੀ ਸਿੰਘਣੀ ਨੇ ਕੰਨਿਆ ਮਾਰ ਦਿੱਤੀ। ਇਸ ਗੁਨਾਹ ਪਿੱਛੇ ਪੰਥ ਨੇ ਸਰਦਾਰ ਜੱਸਾ Singh ਨੂੰ ਛੇਕ ਦਿੱਤਾ। ਉਹ ਤਿੰਨ ਭਰਾਵਾਂ ਜੈ Singh, ਖੁਸ਼ਹਾਲ Singh, ਮਾਲੀ Singh ਤੇ ਸੌ ਸਿਪਾਹੀਆਂ ਸਣੇ ਜਲੰਧਰ ਦੇ ਫੌਜਦਾਰ ਅਦੀਨਾ ਬੇਗ ਦਾ ਨੌਕਰ ਜਾ ਹੋਇਆ। ਉਸ ਦਾ ਪੰਜਵਾਂ ਭਰਾ ਤਾਰਾ Singh ਸਦਾ ਪੰਥ ਦੇ ਨਾਲ ਰਿਹਾ। ਉਹਨੇ ਮੁਸਲਮਾਨ ਹਾਕਮ ਦੀ ਨੌਕਰੀ ਨਹੀਂ ਕੀਤੀ। ਅਕਤੂਬਰ ਸਤਾਰਾਂ ਸੌ ਅਠਤਾਲੀ ਈਸਵੀ ਵਿੱਚ Singh amritsar ਦੀਵਾਲੀ ਉੱਤੇ ਇਕੱਠੇ ਹੋਏ ਤਾਂ ਮੀਰ ਮੰਨੂ ਦੀਆਂ ਫੌਜਾਂ ਨੇ amritsar ਨੂੰ ਘੇਰਾ ਆ ਪਾਇਆ। ਪੰਜ ਸੌ Singh ਤਾਂ ਕੱਚੇ ਕਿਲ੍ਹੇ ਰਾਮ ਰੌਣੀ ਵਿੱਚ ਹੋ ਬੈਠੇ ਤੇ ਬਾਕੀ ਲਾਗੇ ਦੇ ਜੰਗਲ ਵਿੱਚ ਜਾ ਲੁਕੇ। ਮੀਰ ਮੰਨੂ ਦੀ ਫੌਜ ਨੇ ਰਾਮ ਰੌਣੀ ਨੂੰ ਘੇਰਾ ਪਾ ਲਿਆ। ਲੱਗੀ ਬਾਹਰੋਂ ਕੱਚੀ ਗੜ੍ਹੀ ਦੇ ਅੱਗ ਵਰਨ। ਦੋ ਮਹੀਨੇ ਘੇਰਾ ਰਿਹਾ। ਅੰਦਰੋਂ ਦਾਣਾ ਪੱਠਾ ਅਸਲੋਂ ਮੁੱਕ ਗਿਆ। Singh ਤੇ ਘੋੜੇ ਭੁੱਖ ਦੇ ਦੁੱਖੋਂ ਮਰਨ ਲੱਗੇ। ਦੋ ਮਹੀਨੇ ਦੀ ਲੜਾਈ ਵਿੱਚ ਦੋ ਸੌ Singh ਸ਼ਹੀਦ ਹੋ ਗਏ। ਬਾਕੀ ਤਿੰਨ ਸੌ ਨੇ ਮਤਾ ਪਕਾਇਆ ਕਿ ਭੁੱਖੇ ਮਰਨ ਨਾਲੋਂ ਇੱਕ ਦਿਨ ਵੈਰੀ ਦੇ ਗਲ ਪੈ ਕੇ ਸ਼ਹੀਦ ਹੋ ਜਾਈਏ।
ਘੇਰੇ ਦੀ ਜ਼ਿੰਮੇਵਾਰੀ ਮੀਰ ਮੰਨੂ ਦੇ ਦੋ ਵੱਡੇ ਅਫਸਰਾਂ ਕੌੜਾ ਮੱਲ ਤੇ ਅਦੀਨਾ ਬੇਗ ਦੇ ਸਿਰ ਸੀ। ਅਦੀਨਾ ਬੇਗ ਦੀ ਫੌਜ ਵਿੱਚ ਸਰਦਾਰ ਜੱਸਾ Singh ਈਚੋ ਗਿਲੀਆ ਵੀ ਆਪਣੇ ਤਿੰਨ ਭਰਾਵਾਂ ਤੇ ਸੌ ਸਿਪਾਹੀਆਂ ਸਣੇ ਸ਼ਾਮਲ ਸੀ। ਅੰਦਰਲੇ ਸਿੰਘਾਂ ਨੇ ਬਾਹਰ ਨਿਕਲ ਕੇ ਧਾਵਾ ਕਰਨ ਤੋਂ ਪਹਿਲਾਂ ਬਾਹਰਲੀ ਫੌਜ ਦਾ ਪਤਾ ਲੈਣਾ ਜ਼ਰੂਰੀ ਸਮਝਿਆ। ਇੱਕ Singh ਭੇਸ ਬਦਲ ਕੇ ਬਾਹਰ ਵੈਰੀ ਦੀ ਫੌਜ ਦਾ ਪਤਾ ਕਰਨ ਆਇਆ। ਉਸ ਨੇ ਜੱਸਾ Singh ਤੇ ਉਸ ਦੇ ਸਾਥੀਆਂ ਨੂੰ ਵੇਖ ਕੇ ਕਿਹਾ, ਅੱਛਾ, ਤੁਸੀਂ ਹੋ ਰਾਮ ਰੌਣੀ ਦੇ ਸਿੰਘਾਂ ਦੇ ਕਾਤਲ? ਇਹ ਸੁਣ ਕੇ ਜੱਸਾ Singh ਤੇ ਉਹਦੇ ਸਾਥੀਆਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹਨਾਂ ਬੜੇ ਤਰਲੇ ਨਾਲ ਕਿਹਾ, ਕੋਈ ਚਾਰਾ ਕਰੋ, ਜਿਵੇਂ ਪੰਥ ਸਾਨੂੰ ਵਿਛੜਿਆਂ ਨੂੰ ਮਿਲਾ ਲਵੇ। ਅੱਗੋਂ Singh ਨੇ ਉੱਤਰ ਦਿੱਤਾ, ਅਸੀਂ ਸਾਰੇ ਭਲਕੇ ਵੈਰੀ ਤੇ ਹਮਲਾ ਕਰਕੇ ਸ਼ਹੀਦ ਹੋ ਜਾਵਾਂਗੇ। ਅੰਦਰ ਦਾਣਾ ਪੱਠਾ ਮੁੱਕ ਚੁੱਕਾ ਹੈ ਤੇ Singh ਭੁੱਖੇ ਮਰ ਰਹੇ ਹਨ। ਜੇ ਤੁਸੀਂ ਵੀ ਸਾਡੇ ਨਾਲ ਸ਼ਹੀਦੀ ਵਿੱਚ ਹਿੱਸੇਦਾਰ ਬਣਨਾ ਚਾਹੋ ਤਾਂ ਇਸ ਦਾ ਫਲ ਤੁਹਾਨੂੰ ਗੁਰੂ ਮਹਾਰਾਜ ਦੇਣਗੇ। ਇਹ ਖਬਰ ਸੁਣ ਕੇ ਅੰਦਰਲੇ ਤਿੰਨ ਸੌ Singh ਭਲਕੇ ਸ਼ਹੀਦ ਹੋ ਜਾਣਗੇ। ਸਰਦਾਰ ਜੱਸਾ Singh ਦੇ ਦਿਲ ਤੇ ਬੜੀ ਭਾਰੀ ਸੱਟ ਵੱਜੀ। ਉਹਨੇ ਤੀਰ ਨਾਲ ਚਿੱਠੀ ਬੰਨ੍ਹ ਕੇ ਗੜ੍ਹੀ ਦੇ ਅੰਦਰ ਭੇਜੀ, ਪੰਥ ਮੇਰੀ ਪਿਛਲੀ ਭੁੱਲ ਬਖਸ਼ ਕੇ ਅੰਦਰ ਆਉਣ ਦੀ ਆਗਿਆ ਬਖਸ਼ੇ, ਮੈਂ ਵੈਰੀ ਦਾ ਸਾਥ ਛੱਡ ਕੇ ਆਉਣ ਨੂੰ ਤਿਆਰ ਹਾਂ। ਸਿੰਘਾਂ ਨੇ ਅੰਦਰੋਂ ਤੀਰ ਨਾਲ ਬੰਨ੍ਹ ਕੇ ਹੀ ਜਵਾਬੀ ਚਿੱਠੀ ਘੱਲੀ, ਪੰਥ ਸਦਾ ਬਖਸ਼ਣਹਾਰ ਹੈ, ਤੂੰ ਚਾਹਵੇਂ ਤਾਂ ਇਸ ਵੇਲੇ ਪੰਥ ਦੀ ਸ਼ਰਨ ਆ ਸਕਦਾ ਹੈ। ਇਹ ਉੱਤਰ ਪੜ੍ਹ ਕੇ ਸਰਦਾਰ ਜੱਸਾ Singh ਸਣੇ ਸਾਥੀਆਂ ਬਹੁਤ ਸਾਰਾ ਸਮਾਨ, ਖੁਰਾਕ ਤੇ ਦਾਰੂ ਸਿੱਕਾ ਨਾਲ ਲੈ ਕੇ ਰਾਤੋਂ ਰਾਤ ਰਾਮ ਰੌਣੀ ਕਿਲ੍ਹੇ ਵਿੱਚ ਜਾ ਵੜਿਆ। ਇੰਨੇ ਨਾਲ ਅੰਦਰਲੇ ਸਿੰਘਾਂ ਨੂੰ ਬੜਾ ਹੌਸਲਾ ਹੋ ਗਿਆ ਤੇ ਉਹ ਕੁਝ ਚਿਰ ਹੋਰ ਲੜਾਈ ਜਾਰੀ ਰੱਖਣ ਦੇ ਯੋਗ ਹੋ ਗਏ। ਸਰਦਾਰ ਜੱਸਾ Singh ਨੇ ਕੌੜਾ ਮੱਲ ਨੂੰ ਸੁਨੇਹਾ ਭੇਜਿਆ ਕਿ ਘਿਰੇ ਸਿੰਘਾਂ ਦੀ ਜਾਨ ਬਚਾਉਣ ਦਾ ਕੋਈ ਚਾਰਾ ਕਰੋ। ਇਸ ਵੇਲੇ ਖਬਰ ਮਿਲੀ ਕਿ ਅਬਦਾਲੀ ਚੜ੍ਹਾਈ ਕਰੀ ਆ ਰਿਹਾ ਹੈ। ਨਾਲ ਹੀ ਦਿੱਲੀ ਤੋਂ ਖਬਰ ਆਈ ਕਿ ਵਜ਼ੀਰ ਸਫਦਰ ਜੰਗ ਸ਼ਾਹ ਨਿਵਾਜ਼ ਨੂੰ ਮੁਲਤਾਨ ਦਾ ਗਵਰਨਰ ਬਣਾ ਕੇ ਭੇਜ ਰਿਹਾ। ਇਹਨਾਂ ਖਬਰਾਂ ਦੀ ਰੌਸ਼ਨੀ ਵਿੱਚ ਕੌੜਾ ਮੱਲ ਨੇ ਮੀਰ ਮੰਨੂ ਨੂੰ ਸਲਾਹ ਦਿੱਤੀ ਕਿ ਰਾਮ ਰੌਣੀ ਦਾ ਘੇਰਾ ਉਠਾ ਕੇ ਸਿੰਘਾਂ ਨਾਲ ਸੁਲ੍ਹਾ ਕਰ ਲਈ ਜਾਵੇ ਤਾਂ ਜੋ ਆਉਣ ਵਾਲੀਆਂ ਔਕੜਾਂ ਵਿੱਚ ਇਹਨਾਂ ਦੀ ਮਦਦ ਹਾਸਲ ਕੀਤੀ ਜਾਏ। ਮੀਰ ਮੰਨੂ ਨੇ ਇਹ ਸਲਾਹ ਮੰਨ ਕੇ ਰਾਮ ਰੌਣੀ ਦਾ ਘੇਰਾ ਉਠਾ ਲਿਆ ਤੇ ਪਰਗਣਾ ਪੱਟੀ ਦੇ ਮਾਮਲੇ ਵਿੱਚੋਂ ਅੱਧਾ ਸਿੱਖਾਂ ਨੂੰ ਜਗੀਰ ਵਜੋਂ ਦੇਣਾ ਮੰਨ ਲਿਆ। ਨਾਲੇ ਦਰਬਾਰ ਸਾਹਿਬ ਦੇ ਪੁਰਾਣੇ ਬਾਰਾਂ ਪਿੰਡਾਂ ਦਾ ਜ਼ਬਤ ਹੋਇਆ ਮਾਮਲਾ ਬਹਾਲ ਕਰ ਦਿੱਤਾ। ਮਈ ਸਤਾਰਾਂ ਸੌ ਉਣੰਜਾ ਈਸਵੀ ਵਿੱਚ ਸ਼ਾਹ ਨਿਵਾਜ਼ ਨੇ ਮੁਲਤਾਨ ਤੇ ਕਬਜ਼ਾ ਕਰ ਲਿਆ। ਮੀਰ ਮੰਨੂ ਨੇ ਕੌੜਾ ਮੱਲ ਰਾਹੀਂ ਸਿੱਖਾਂ ਦੀ ਮਦਦ ਹਾਸਲ ਕਰ ਲਈ। ਦਸ ਹਜ਼ਾਰ ਸਿੱਖ ਕੌੜਾ ਮੱਲ ਦੇ ਨਾਲ ਮੁਲਤਾਨ ਫਤਿਹ ਕਰਨ ਵਾਸਤੇ ਗਏ। ਸਰਦਾਰ ਜੱਸਾ Singh ਆਹਲੂਵਾਲੀਆ ਦੀ ਗੋਲੀ ਨਾਲ ਸ਼ਾਹ ਨਿਵਾਜ਼ ਮਾਰਿਆ ਗਿਆ। ਜੱਸਾ Singh ਈਚੋ ਗਿਲੀਆ ਬਿਮਾਰ ਸੀ, ਸੋ ਪਿੱਛੋਂ ਰਾਮ ਰੌਣੀ ਹੀ ਰਿਹਾ। ਕੁਝ ਸਾਲਾਂ ਪਿੱਛੋਂ ਇਸੇ ਜੱਸਾ Singh ਨੇ ਰਾਮ ਰੌਣੀ ਨੂੰ ਨਵੇਂ ਸਿਰਿਓਂ ਬਣਾ ਕੇ ਨਵਾਂ ਨਾਮ ਰਾਮਗੜ੍ਹ ਰੱਖਿਆ। ਇਸੇ ਕਰਕੇ ਇਸ ਨੂੰ ਸਿੱਖ ਰਾਮਗੜ੍ਹੀਆਂ ਆਖਣ ਲੱਗ ਪਏ। ਉਸ ਵੇਲੇ ਪੰਥ ਵਿੱਚ ਦੋ ਸਰਦਾਰ ਜੱਸਾ Singh ਪ੍ਰਸਿੱਧ ਸਨ, ਸੋ ਦੋਹਾਂ ਨੂੰ ਨਖੇੜਨ ਵਾਸਤੇ ਇੱਕ ਨੂੰ ਸਰਦਾਰ ਜੱਸਾ Singh ਆਹਲੂਵਾਲੀਆ ਪਿੰਡ ਆਲੂ ਦਾ ਹੋਣ ਕਰਕੇ ਆਖਣ ਲੱਗ ਪਏ ਤੇ ਦੂਜੇ ਨੂੰ ਸਰਦਾਰ ਜੱਸਾ Singh ਰਾਮਗੜ੍ਹੀਆਂ, ਜ਼ਿਲ੍ਹਾ ਰਾਮਗੜ੍ਹ ਤੋਂ ਜੱਸਾ Singh ਰਾਮਗੜ੍ਹੀਆ ਤਖਾਣ ਸੀ, ਸੋ ਸਾਰੇ ਤਖਾਣ ਸਿੱਖ ਆਪਣੇ ਆਪ ਨੂੰ ਰਾਮਗੜ੍ਹੀਏ ਅਖਵਾਉਣ ਲੱਗ ਪਏ। ਇਸ ਤਰ੍ਹਾਂ ਸਰਦਾਰ ਜੱਸਾ Singh ਆਹਲੂਵਾਲੀਆ ਕਲਾਲ ਸੀ, ਸੋ ਸਾਰੇ ਕਲਾਲ ਸਿੱਖ ਹੁਣ ਆਹਲੂਵਾਲੀਏ ਅਖਵਾਉਣ ਲੱਗਦੇ ਹਨ। ਜੈ Singh ਪਠਾਣਾਂ ਨਾਲ ਲੜਦਾ ਸ਼ਹੀਦ ਹੋ ਗਿਆ। ਬਾਕੀ ਵਿੱਚੋਂ ਤਿੰਨ ਭਰਾ ਜੱਸਾ Singh, ਮਾਲੀ Singh, ਤਾਰਾ Singh ਰਾਮਗੜ੍ਹੀਏ ਮਸ਼ਹੂਰ ਹੋਏ। ਜਦ ਬੁੱਢਾ ਦਲ ਤੇ ਤਰਨਾ ਦਲ ਬਣੇ ਤਾਂ ਰਾਮਗੜ੍ਹੀਏ ਸਰਦਾਰ ਤਰਨਾ ਦਲ ਵਿੱਚ ਸ਼ਾਮਲ ਹੋ ਗਏ। ਕਸੂਰ ਦੇ ਹਾਕਮ ਉਸਮਾਨ ਖਾਂ ਨੇ ਇੱਕ ਪੰਡਤ ਦੀ ਪਟਤਾਣੀ ਖੋਹ ਲਈ। ਉਹ amritsar ਸਿੱਖਾਂ ਸਾਹਮਣੇ ਜਾ ਪਿਟਿਆ। ਤਰਨਾ ਦਲ ਨੇ ਹਮਲਾ ਕਰਕੇ ਮਈ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਉਸਮਾਨ ਖਾਂ ਕਤਲ ਕਰਕੇ ਕਸੂਰ ਵਿੱਚੋਂ ਲੱਖਾਂ ਰੁਪਏ ਧਨ ਲੁੱਟਿਆ। ਰਾਮਗੜ੍ਹੀਏ ਤੇ ਕਨ੍ਹਈਏ ਉਸ ਵੇਲੇ ਇਕੱਠੇ ਰਹਿੰਦੇ ਸਨ ਤੇ ਸਾਂਝੀ ਲੁੱਟਮਾਰ ਕਰਕੇ ਪਿੱਛੋਂ ਅੱਧੋ ਅੱਧ ਵੰਡ ਲੈਂਦੇ ਸਨ। ਕਸੂਰ ਦੇ ਪ੍ਰਸਿੱਧ ਧਨੀ ਦਿਲੇ ਰਾਮ ਦੇ ਪੋਤਰੇ ਹਿਰਦੇ ਰਾਮ ਕੋਲੋਂ ਮਾਲੀ Singh ਸਰਦਾਰ ਜੱਸਾ Singh ਰਾਮਗੜ੍ਹੀਏ ਦੇ ਭਰਾ ਨੇ ਪੰਜਾਹ ਲੱਖ ਦਾ ਮਾਲ ਲੁੱਟਿਆ। ਕਨ੍ਹਈਆਂ ਨੂੰ ਪਤਾ ਲੱਗਾ ਤਾਂ ਕੀਤੇ ਹੋਏ ਫੈਸਲੇ ਅਨੁਸਾਰ ਉਹਨਾਂ ਮਾਲੀ Singh ਕੋਲੋਂ ਉਸ ਧਨ ਵਿੱਚੋਂ ਅੱਧ ਮੰਗਿਆ। ਮਾਲੀ Singh ਨੇ ਹਿੱਸਾ ਦੇਣੋਂ ਨਾਂਹ ਕਰ ਦਿੱਤੀ ਤਾਂ ਦੋਵੇਂ ਧਿਰਾਂ ਲੜਾਈ ਵਾਸਤੇ ਤਿਆਰ ਹੋ ਪਈਆਂ। ਸਰਦਾਰ ਚੜ੍ਹਤ Singh ਨੇ ਵਿੱਚ ਪੈ ਕੇ ਕੁਝ ਹਿੱਸਾ ਕਨ੍ਹਈਆਂ ਨੂੰ ਦਵਾ ਕੇ ਦੋਹਾਂ ਮਿਸਲਾਂ ਦੀ ਸੁਲ੍ਹਾ ਕਰਾ ਦਿੱਤੀ। ਪਰ ਮਾਲੂਮ ਹੁੰਦਾ ਹੈ ਕਿ ਉਹਨਾਂ ਦੇ ਦਿਲਾਂ ਵਿੱਚ ਇਹ ਰੰਜ ਨਾ ਗਿਆ ਤੇ ਇਸੇ ਕਾਰਨ ਪਿੱਛੋਂ ਇਹ ਦੋਵੇਂ ਮਿਸਲਾਂ ਲੜਦੀਆਂ ਝਗੜਦੀਆਂ ਰਹੀਆਂ। ਸਤਾਰਾਂ ਸੌ ਚੌਂਹਠ ਈਸਵੀ ਵਿੱਚ ਹੁਸੈਨ ਖਾਨ ਨੂੰ ਮਾਰ ਕੇ ਸਿੱਖਾਂ ਨੇ ਸੂਬਾ ਸਰਹੰਦ ਵੰਡਿਆ ਤਾਂ ਰਾਮਗੜ੍ਹੀਆਂ ਨੇ ਉਸ ਵਿੱਚੋਂ ਇਲਾਕਾ ਨਾ ਮੱਲਿਆ, ਸਗੋਂ ਉਹਨਾਂ ਰਿਆੜਕੀ ਤੇ ਬਿਆਸ ਦੇ ਦੋਵੇਂ ਪਾਸੀਂ ਮੁਲਕ ਆਣ ਮੱਲਿਆ। ਸਤਾਰਾਂ ਸੌ ਉਣਹੱਤਰ ਈਸਵੀ ਵਿੱਚ ਉਹਨਾਂ ਦੇ ਕਬਜ਼ੇ ਵਿੱਚ ਦਸ ਲੱਖ ਦਾ ਇਲਾਕਾ ਸੀ, ਜਿਸ ਦਾ ਵੇਰਵਾ ਇਉਂ ਹੈ: ਮਿਆਣੀ, ਸਿਹਰੀ, ਮਰਾਲਾ, ਉੜਮੁੜ ਟਾਂਡਾ, ਮੋਗੋਵਾਲ, ਮਨੀਵਾਲ, ਦੱਬਵਨ, ਝੋੜਾ, ਮੁਕੰਦਪੁਰ, ਸਰੀਹਾਂ ਆਦਿ ਦੁਆਬਾ ਜਲੰਧਰ ਵਿੱਚ, ਬਟਾਲਾ, ਦੀਨਾਨਗਰ, ਕਲਾਨੌਰ, ਕਾਦੀਆਂ, ਸ੍ਰੀ ਹਰਗੋਬਿੰਦਪੁਰਾ, ਮੱਤੇਵਾਲ, ਘੁਮਾਣ ਆਦਿ ਬਾਰੀ ਦੁਆਬ ਵਿੱਚ ਇਹ ਦਸ ਹਜ਼ਾਰ ਫੌਜ ਮੈਦਾਨ ਵਿੱਚ ਲੈ ਜਾ ਸਕਦੇ ਸਨ। ਸਰਦਾਰ ਜੱਸਾ Singh ਨੇ ਬਟਾਲਾ ਮਾਲੀ Singh ਨੂੰ ਤੇ ਕਲਾਨੌਰ ਤਾਰਾ Singh ਨੂੰ ਦੇ ਦਿੱਤਾ ਤੇ ਬਾਕੀ ਇਲਾਕੇ ਆਪ ਰੱਖ ਲਏ। ਸਤਾਰਾਂ ਸੌ ਸੱਤਰ ਈਸਵੀ ਵਿੱਚ ਜਸਵਾਂ, ਨੂਰਪੁਰ, ਚੰਬਾ, ਹਰੀਪੁਰ, ਕਟੋਚ ਆਦਿ ਦੇ ਪਹਾੜੀ ਰਾਜਿਆਂ ਨੇ ਰਾਮਗੜ੍ਹੀਆਂ ਦੀ ਈਨ ਮੰਨ ਕੇ ਸਾਲਾਨਾ ਖਰਾਜ ਦੇਣਾ ਪ੍ਰਵਾਨ ਕਰ ਲਿਆ। ਸਰਦਾਰ ਜੱਸਾ Singh ਨੇ ਇਹਨਾਂ ਪਹਾੜੀ ਇਲਾਕਿਆਂ ਦੀ ਰਾਖੀ ਵਾਸਤੇ ਕਿਲ੍ਹਾ ਹਲਵਾਰਾ ਬਣਾ ਕੇ ਸਰਦਾਰ ਮਾਲੀ Singh ਨੂੰ ਚਾਰ ਹਜ਼ਾਰ ਫੌਜ ਸਣੇ ਹਾਕਮ ਨਿਯੁਕਤ ਕੀਤਾ। ਸਤਾਰਾਂ ਸੌ ਪਝੱਤਰ ਈਸਵੀ ਵਿੱਚ ਸਰਦਾਰ ਜੈ Singh ਕਨ੍ਹਈਆ ਨੇ ਇਹਨਾਂ ਪਹਾੜੀ ਰਿਆਸਤਾਂ ਤੋਂ ਰਾਮਗੜ੍ਹੀਆਂ ਦੀ ਸਰਦਾਰੀ ਤੋੜ ਕੇ ਆਪਣੀ ਹਕੂਮਤ ਕਾਇਮ ਕਰ ਲਈ। ਰਾਮਗੜ੍ਹੀਆਂ ਦੀ ਇੱਕ ਪਾਸੇ ਕਨ੍ਹਈਆਂ ਨਾਲ ਤੇ ਇੱਕ ਪਾਸੇ ਆਹਲੂਵਾਲੀਆਂ ਨਾਲ ਨਿੱਤ ਲੜਾਈ ਰਹਿੰਦੀ ਸੀ। ਸਤਾਰਾਂ ਸੌ ਪਝੱਤਰ ਈਸਵੀ ਵਿੱਚ ਬਿਆਸ ਕੰਢੇ ਪਿੰਡ ਜਹੂਰਾ ਕੋਲ ਦੋਵੇਂ ਜੱਸਾ Singh ਲੜ ਪਏ। ਰਾਮਗੜ੍ਹੀਆ ਗੋਲੀ ਨਾਲ ਜ਼ਖਮੀ ਹੋ ਕੇ ਪਿੰਡ ਛੱਡ ਆਇਆ ਤੇ ਆਹਲੂਵਾਲੀਏ ਨੇ ਪਿੰਡ ਜਹੂਰਾ ਸਰਦਾਰ ਬਘੇਲ Singh ਮਿਸਲ ਕਰੋੜ ਸਿੰਘੀਆਂ ਨੂੰ ਦੇ ਦਿੱਤਾ। ਸਤਾਰਾਂ ਸੌ ਛਿਹੱਤਰ ਈਸਵੀ ਵਿੱਚ ਜੱਸਾ Singh ਆਹਲੂ ਅਚਲ ਇਸ਼ਨਾਨ ਕਰਨ ਗਿਆ ਤਾਂ ਤਾਰਾ Singh, ਮਾਲੀ Singh, ਖੁਸ਼ਹਾਲ Singh ਨੇ ਹਮਲਾ ਕਰਕੇ ਆਹਲੂਵਾਲੀਏ ਨੂੰ ਜ਼ਖਮੀ ਕਰਕੇ ਫੜ ਲਿਆ। ਉਹ ਉਸ ਨੂੰ ਪਾਲਕੀ ਵਿੱਚ ਪਾ ਕੇ ਸ੍ਰੀ ਹਰਗੋਬਿੰਦਪੁਰੇ ਲੈ ਗਏ, ਜੋ ਰਾਮਗੜ੍ਹੀਆਂ ਦੀ ਰਾਜਧਾਨੀ ਸੀ। ਸਰਦਾਰ ਜੱਸਾ Singh ਰਾਮਗੜ੍ਹੀਆ ਬੜੇ ਆਦਰ ਨਾਲ ਪੇਸ਼ ਆਇਆ ਤੇ ਸਤਿਕਾਰ ਵਜੋਂ ਆਹਲੂਵਾਲੀਏ ਨੂੰ ਘੋੜਾ, ਦੁਸ਼ਾਲੇ ਆਦਿ ਤੋਹਫੇ ਦੇ ਕੇ ਉਸ ਦੀ ਰਾਜਧਾਨੀ ਫਤਿਹਪੁਰ ਪਹੁੰਚਾ ਦਿੱਤਾ। ਸਤਾਰਾਂ ਸੌ ਛਿਹੱਤਰ ਈਸਵੀ ਵਿੱਚ ਜੈ Singh, ਹਕੀਕਤ Singh, ਗੁਰਬਖਸ਼ Singh ਕਨ੍ਹਈਏ, ਜੱਸਾ Singh ਆਹਲੂਵਾਲੀਏ, ਮਹਾਂ Singh ਸ਼ੁਕਰਚੱਕੀਆ, ਰਾਜਾ ਸੰਸਾਰ ਚੰਦ ਆਦਿ ਨੇ ਰਲ ਕੇ ਰਾਮਗੜ੍ਹੀਆਂ ਤੇ ਹਮਲਾ ਕੀਤਾ। ਸ੍ਰੀ ਹਰਗੋਬਿੰਦਪੁਰਾ, ਕਲਾਨੌਰ ਤੇ ਬਟਾਲਾ ਵਿੱਚ ਬੜੀਆਂ ਸਖਤ ਲੜਾਈਆਂ ਹੋਈਆਂ। ਇਸ ਜੰਗ ਵਿੱਚ ਰਾਮਗੜ੍ਹੀਏ ਪੂਰੀ ਤਰ੍ਹਾਂ ਹਾਰ ਗਏ ਤੇ ਇਲਾਕਾ ਛੱਡ ਕੇ ਹਿਸਾਰ ਨੂੰ ਨੱਸ ਗਏ। ਸਰਦਾਰ ਜੱਸਾ Singh ਰਾਮਗੜ੍ਹੀਏ ਦਾ ਭਾਈ ਤਾਰਾ Singh ਮਾਰਿਆ ਗਿਆ ਤੇ ਖੁਸ਼ਹਾਲ Singh ਸਖਤ ਜ਼ਖਮੀ ਹੋਇਆ। ਹਿਸਾਰ ਦੇ ਇਲਾਕੇ ਵਿੱਚ ਲੁੱਟਮਾਰ ਕਰਕੇ ਰਾਮਗੜ੍ਹੀਏ ਗੁਜ਼ਾਰਾ ਕਰਨ ਲੱਗੇ। ਸਰਦਾਰ ਜੱਸਾ Singh ਨੇ ਹਿਸਾਰ ਦੇ ਹਾਕਮ ਨੂੰ ਕਤਲ ਕਰਕੇ ਇੱਕ ਪੰਡਤ ਦੀਆਂ ਦੋ ਲੜਕੀਆਂ ਛੁਡਾਈਆਂ, ਮੇਰਠ ਤੱਕ ਧਾਵਾ ਕਰਕੇ ਨਜ਼ਰਾਨਾ ਲਿਆ ਤੇ ਇੱਕ ਵਾਰ ਦਿੱਲੀ ਤੇ ਹਮਲਾ ਕਰਕੇ ਮੁਗਲਾਂ ਦੀਆਂ ਚਾਰ ਤੋਪਾਂ ਖੋਹ ਲਿਆਇਆ। ਸਤਾਰਾਂ ਸੌ ਬਿਆਸੀ ਈਸਵੀ ਵਿੱਚ ਜੰਮੂ ਦੀ ਲੁੱਟ ਤੋਂ ਸ਼ੁਕਰਚੱਕੀਆਂ ਤੇ ਕਨ੍ਹਈਆਂ ਵਿੱਚ ਵਿਗਾੜ ਪੈ ਗਿਆ। ਸਰਦਾਰ ਮਹਾਂ Singh ਨੇ ਸਰਦਾਰ ਜੱਸਾ Singh ਰਾਮਗੜ੍ਹੀਏ ਨੂੰ ਬੁਲਾ ਲਿਆ ਕਿ ਮੈਂ ਤੇਰੇ ਇਲਾਕੇ ਵਾਪਸ ਦਿਵਾਉਣ ਵਿੱਚ ਮਦਦ ਕਰਾਂਗਾ। ਖਬਰ ਮਿਲਦਿਆਂ ਸਾਰ ਰਾਮਗੜ੍ਹੀਏ ਧਾਈ ਘਰ ਆਏ। ਸਤਾਰਾਂ ਸੌ ਚੁਰਾਸੀ ਈਸਵੀ ਵਿੱਚ ਸਰਦਾਰ ਜੱਸਾ Singh ਰਾਮਗੜ੍ਹੀਏ, ਸਰਦਾਰ ਮਹਾਂ Singh ਸ਼ੁਕਰਚੱਕੀਏ ਤੇ ਰਾਜਾ ਸੰਸਾਰ ਚੰਦ ਨੇ ਮਿਲ ਕੇ ਕਨ੍ਹਈਆਂ ਤੇ ਹਮਲਾ ਕੀਤਾ। ਅਚਲ ਦੇ ਕੋਲ ਸਖਤ ਲੜਾਈ ਹੋਈ। ਸਰਦਾਰ ਜੈ Singh ਕਨ੍ਹਈਆ ਦਾ ਪੁੱਤਰ ਗੁਰਬਖਸ਼ Singh ਰਣ ਤੱਤੇ ਵਿੱਚ ਮਾਰਿਆ ਗਿਆ। ਕਨ੍ਹਈਏ ਹਾਰ ਗਏ ਤੇ ਰਾਮਗੜ੍ਹੀਆਂ ਨੇ ਆਪਣਾ ਇਲਾਕਾ ਮੱਲ ਲਿਆ।
ਕਾਂਗੜਾ ਰਾਜਾ ਸੰਸਾਰ ਚੰਦ ਨੂੰ ਮਿਲ ਗਿਆ। ਰਾਮਗੜ੍ਹੀਏ ਤੇ ਕਨ੍ਹਈਆਂ ਦੀ ਦੁਸ਼ਮਣੀ ਖਤਮ ਨਾ ਹੋਈ। ਸਰਦਾਰ ਜੱਸਾ Singh ਰਾਮਗੜ੍ਹੀਆ ਆਏ ਦਿਨ ਸਰਦਾਰਨੀ ਸਦਾ ਕੌਰ ਕਨ੍ਹਈਆ ਦੇ ਇਲਾਕੇ ਉੱਤੇ ਹਮਲਾ ਕਰਦਾ ਰਹਿੰਦਾ। ਸਤਾਰਾਂ ਸੌ ਛਿਆਨਵੇਂ ਈਸਵੀ ਵਿੱਚ ਸਦਾ ਕੌਰ ਨੇ ਰਣਜੀਤ Singh ਦੀ ਮਦਦ ਨਾਲ ਬਿਆਸ ਦੇ ਕੰਢੇ ਕਿਲ੍ਹਾ ਮਿਆਣੀ ਵਿੱਚ ਸਰਦਾਰ ਜੱਸਾ Singh ਨੂੰ ਘੇਰ ਲਿਆ। ਦਰਿਆ ਵਿੱਚ ਚੜ੍ਹਾਅ ਆ ਜਾਣ ਕੇ ਰਣਜੀਤ Singh ਤੇ ਸਦਾ ਕੌਰ ਨੇ ਬਿਨਾਂ ਕਿਸੇ ਫੈਸਲੇ ਹੀ ਘੇਰਾ ਉਠਾ ਲਿਆ। ਭਸੀਨ ਦੀ ਲੜਾਈ ਵਿੱਚ ਰਾਮਗੜ੍ਹੀਏ ਵੀ ਰਣਜੀਤ Singh ਦੇ ਵਿਰੋਧੀ ਧੜੇ ਵਿੱਚ ਸ਼ਾਮਲ ਸਨ। ਇਸੇ ਸਾਲ ਦੇ ਅਖੀਰ ਵਿੱਚ ਰਣਜੀਤ Singh ਨੇ ਰਾਮਗੜ੍ਹੀਆਂ ਤੇ ਧਾਵਾ ਬੋਲ ਦਿੱਤਾ। ਬਟਾਲੇ ਦੀ ਲੜਾਈ ਵਿੱਚ ਰਾਮਗੜ੍ਹੀਏ ਸਦਾ ਵਾਸਤੇ ਹਾਰ ਗਏ। ਉਹਨਾਂ ਦਾ ਬਹੁਤ ਸਾਰਾ ਇਲਾਕਾ ਸਦਾ ਕੌਰ ਦੇ ਕਬਜ਼ੇ ਵਿੱਚ ਆ ਗਿਆ। ਇਸ ਦਿਨ ਤੋਂ ਇਹ ਮਿਸਲ ਅਸਲੋਂ ਕਮਜ਼ੋਰ ਹੋ ਗਈ। ਅਠਾਰਾਂ ਸੌ ਤਿੰਨ ਈਸਵੀ ਵਿੱਚ ਸਰਦਾਰ ਜੱਸਾ Singh ਸੁਰਗਵਾਸ ਹੋ ਗਿਆ ਤਾਂ ਉਸ ਦਾ ਲੜਕਾ ਜੋਧ Singh ਮਿਸਲ ਦਾ ਲੀਡਰ ਬਣਿਆ। ਉਸ ਨੇ ਮਹਾਰਾਜਾ ਰਣਜੀਤ Singh ਦੀ ਨੌਕਰੀ ਕਰ ਲਈ। ਸ਼ੇਰੇ ਪੰਜਾਬ ਉਸ ਦੀ ਬੜੀ ਇੱਜ਼ਤ ਕਰਦਾ ਸੀ ਤੇ ਉਸ ਨੂੰ ਬਾਬਾ ਜੀ ਕਹਿੰਦਾ ਸੀ। ਸਤੰਬਰ ਅਠਾਰਾਂ ਸੌ ਪੰਦਰਾਂ ਈਸਵੀ ਵਿੱਚ ਸਰਦਾਰ ਜੋਧ Singh ਸੁਰਗਵਾਸ ਹੋ ਗਿਆ। ਉਹਦੇ ਵਾਰਸ ਪਿੱਛੋਂ ਆਪਸ ਵਿੱਚ ਲੜਨ ਝਗੜਨ ਲੱਗ ਪਏ। ਮਹਾਰਾਜਾ ਰਣਜੀਤ Singh ਨੇ ਸਾਰਾ ਇਲਾਕਾ ਜ਼ਬਤ ਕਰਕੇ ਸਰਦਾਰ ਜੋਧ Singh ਦੀ ਵਿਧਵਾ ਵੀਰ Singh, ਜੋਧ Singh ਦਾ ਭਾਈ ਤੇ ਦੀਵਾਨ Singh ਤਾਰਾ Singh ਦਾ ਪੁੱਤਰ ਨੂੰ ਜਗੀਰ ਦੇ ਦਿੱਤੀ। ਇਸ ਤਰ੍ਹਾਂ ਇਹ ਮਿਸਲ ਖਤਮ ਹੋ ਗਈ। ਮਿਸਲ ਕਨ੍ਹਈਆ ਦਾ ਬਾਨੀ ਸਰਦਾਰ ਜੈ Singh ਸੰਧੂ ਜੱਟ ਪਿੰਡ ਕਾਹਨਾ ਜ਼ਿਲ੍ਹਾ ਲਾਹੌਰ ਦਾ ਸੀ। ਪਿੰਡ ਕਾਹਨਾ ਤੋਂ ਹੀ ਇਸ ਦਾ ਲਕਬ ਕਨ੍ਹਈਆ ਪੈ ਗਿਆ। ਇਸ ਲਕਬ ਦਾ ਇੱਕ ਹੋਰ ਕਾਰਨ ਵੀ ਦੱਸਦੇ ਹਨ ਕਿ ਸਰਦਾਰ ਜੈ Singh ਬਹੁਤ ਖੂਬਸੂਰਤ ਸੀ। ਕ੍ਰਿਸ਼ਨ ਭਗਵਾਨ ਖੂਬਸੂਰਤ ਹੋਣ ਕਰਕੇ ਕਨ੍ਹਈਆ ਅਖਵਾਉਂਦਾ ਸੀ, ਸੋ ਸਰਦਾਰ ਜੈ Singh ਨੂੰ ਵੀ ਲੋਕ ਕਨ੍ਹਈਆ ਕਹਿਣ ਲੱਗ ਪਏ। ਸਤਾਰਾਂ ਸੌ ਅਠਤਾਲੀ ਈਸਵੀ ਵਿੱਚ ਮਿਸਲਾਂ ਬਣੀਆਂ ਤਾਂ ਸਰਦਾਰ ਜੈ Singh ਨੇ ਵੱਖਰੀ ਮਿਸਲ ਕਨ੍ਹਈਆ ਬਣਾ ਲਈ। ਬੁੱਢਾ ਦਲ ਤਰਨਾ ਦਲ ਬਣੇ ਤਾਂ ਇਹ ਮਿਸਲ ਤਰਨਾ ਦਲ ਵਿੱਚ ਸ਼ਾਮਲ ਹੋ ਗਈ। ਸਤਾਰਾਂ ਸੌ ਤਰੇਹਠ ਈਸਵੀ ਵਿੱਚ ਕਸੂਰ ਮਾਰਿਆ ਤਾਂ ਲੁੱਟ ਦੇ ਮਾਲ ਤੋਂ ਰਾਮਗੜ੍ਹੀਆ ਤੇ ਕਨ੍ਹਈਆ ਵਿੱਚ ਵੈਰ ਪੈ ਗਿਆ। ਸਤਾਰਾਂ ਸੌ ਚੌਂਹਠ ਈਸਵੀ ਵਿੱਚ ਜੈਨ ਖਾਨ ਨੂੰ ਮਾਰ ਕੇ ਸਿੱਖਾਂ ਨੇ ਸੂਬਾ ਸਰਹੰਦ ਵੰਡਿਆ। ਕਨ੍ਹਈਆ ਨੇ ਉਸ ਵਿੱਚੋਂ ਇਲਾਕੇ ਤੇ ਕਬਜ਼ਾ ਨਾ ਕੀਤਾ। ਇਹ ਵਾਪਸ ਰਿਆੜਕੀ ਵੱਲ ਆ ਗਏ। ਇਹ ਪੰਥ ਦੀ ਹਰ ਮੁਹਿੰਮ ਵਿੱਚ ਸ਼ਾਮਲ ਰਹੇ। ਸਰਦਾਰ ਜੈ Singh ਦੇ ਸਾਥੀ ਜਥੇਦਾਰ ਸਰਦਾਰ ਸਨ ਝੰਡਾ Singh. ਦੋਵੇਂ ਸਰਦਾਰ ਜੈ Singh ਦੇ ਭਰਾ ਹਕੀਕਤ Singh, ਅਮਰ Singh ਵਾਘਾ, ਅਮਰ Singh ਕਿੰਗਰਾ, ਲੱਖਾ Singh, ਬੁੱਧ Singh ਧਰਮਕੋਟ, ਝੰਡਾ Singh ਬਾਕਰਪੁਰੀਆ, ਝੰਡਾ Singh ਕਰੋਹ ਆਦਿ।
ਸਤਾਰਾਂ ਸੌ ਉਣੱਤਰ ਈਸਵੀ ਵਿੱਚ ਇਸ ਮਿਸਲ ਦੇ ਕਬਜ਼ੇ ਵਿੱਚ ਇਹ ਥਾਂ ਸਨ: ਹਾਜ਼ੀਪੁਰ, ਮੁਕੇਰੀਆਂ, ਕਰੋਟ, ਦੁਆਬਾ ਜਲੰਧਰ ਵਿੱਚ, ਬਟਾਲਾ ਪਰਗਣੇ ਵਿੱਚੋਂ ਕੁਝ ਪਿੰਡ ਪੜੋਲ, ਘਰੋਟਾ, ਤਾਰਾਗੜ੍ਹ, ਅਦਾਲਤਗੜ੍ਹ, ਨੰਗਲਪੁਰ, ਗੁਰਦਾਸਪੁਰ, ਫਤਿਹਗੜ੍ਹ, ਸ਼ੁਕਰਚੱਕ, ਸੋਹੀਆਂ, ਗਿਲਵਾਲੀ, ਪੰਜ ਗਰਾਈਂ ਆਦਿ ਜੈ Singh ਦੇ ਕਬਜ਼ੇ ਵਿੱਚ, ਸੁਜਾਨਪੁਰ, ਸੁਕਾਲਗੜ੍ਹ, ਪਲਾਹੀ, ਧਰਮਕੋਟ, ਬਹਿਰਾਮਪੁਰ, ਅਮਰ Singh ਵਾਘਾ ਦੇ ਕਬਜ਼ੇ ਵਿੱਚ ਤੇ ਕੁਛ ਪਿੰਡ ਹੋਰ ਮਾਤਹਿਤ ਸਰਦਾਰਾਂ ਦੇ ਕਬਜ਼ੇ ਵਿੱਚ, ਬਾਰ ਦੁਆਬ ਵਿੱਚ। ਸੰਭੜਿਆਲ, ਸਤਰਾਹ, ਮਲਕਾਂ ਵਾਲਾ, ਸਿਰਾਂ ਵਾਲੀ, ਨੂਨਾਰ ਜੈਮਲ Singh ਦੇ ਕਬਜ਼ੇ ਦੁਆਬ ਰਚਨਾ ਵਿੱਚ। ਨਿਧਾਨ Singh ਰੰਧਾਵਾ ਨਾਲ ਲੜ ਕੇ ਝੰਡਾ Singh ਜੈ Singh ਦਾ ਭਰਾ ਮਾਰਿਆ ਗਿਆ। ਉਸ ਦੀ ਸਿੰਘਣੀ ਨਾਲ ਜੈ Singh ਨੇ ਪੁਨਰ ਵਿਆਹ ਕਰਾ ਲਿਆ। ਸਰਦਾਰਾਂ ਵਿੱਚ ਇਲਾਕੇ ਵੰਡੇ ਗਏ ਤਾਂ ਜੈ Singh ਨੇ ਸੰਗਤਪੁਰ ਹਕੀਕਤ Singh ਤੇ ਮਤਾਬ Singh ਜੈ Singh ਦੇ ਰਿਸ਼ਤੇਦਾਰ ਨੂੰ ਦੇ ਦਿੱਤਾ। ਕਲਾਨੌਰ ਵੀ ਹਕੀਕਤ Singh ਨੂੰ ਦਿੱਤਾ, ਜੋ ਪਿੱਛੋਂ ਉਸ ਦੇ ਪੁੱਤਰ ਜੈਮਲ Singh ਕੋਲ ਰਿਹਾ। ਜੰਮੂ ਦੀ ਲੜਾਈ ਸਤਾਰਾਂ ਸੌ ਚੁਹੱਤਰ ਈਸਵੀ ਵਿੱਚ ਸਰਦਾਰ ਜੈ Singh ਕਨ੍ਹਈਆ ਨੇ ਧੋਖੇ ਨਾਲ ਸਰਦਾਰ ਝੰਡਾ Singh ਭੰਗੀ ਨੂੰ ਮਰਵਾ ਦਿੱਤਾ। ਇਸ ਤਰ੍ਹਾਂ ਭੰਗੀ ਮਿਸਲ ਕਮਜ਼ੋਰ ਹੋ ਗਈ। ਸਤਾਰਾਂ ਸੌ ਪਝੱਤਰ ਈਸਵੀ ਵਿੱਚ ਸਰਦਾਰ ਜੈ Singh ਨੇ ਨੂਰਪੁਰ, ਚੰਬਾ ਆਦਿ ਪਹਾੜੀ ਰਿਆਸਤਾਂ ਉੱਤੇ ਆਪਣੀ ਸਰਦਾਰੀ ਕਾਇਮ ਕਰ ਲਈ। ਪਹਿਲਾਂ ਇਹ ਰਿਆਸਤਾਂ ਰਾਮਗੜ੍ਹੀਆਂ ਦੇ ਅਧੀਨ ਸਨ। ਸਤਾਰਾਂ ਸੌ ਛਿਹੱਤਰ ਈਸਵੀ ਵਿੱਚ ਕਨ੍ਹਈਆ ਨੇ ਆਹਲੂਵਾਲੀਆ, ਸ਼ੁਕਰਚੱਕੀਆ ਤੇ ਸੰਸਾਰ ਚੰਦ ਦੀ ਮਦਦ ਨਾਲ ਰਾਮਗੜ੍ਹੀਆਂ ਦਾ ਇਲਾਕਾ ਖੋਹ ਕੇ ਆਪਣੇ ਕਬਜ਼ੇ ਕਰ ਲਿਆ ਤੇ ਰਾਮਗੜ੍ਹੀਏ ਹਿਸਾਰ ਨੂੰ ਚਲੇ ਗਏ। ਸਤਾਰਾਂ ਸੌ ਇਕਿਆਸੀ ਈਸਵੀ ਵਿੱਚ ਸਰਦਾਰ ਹਕੀਕਤ Singh ਨੇ ਰਾਜਾ ਜੰਮੂ ਬ੍ਰਿਜ ਰਾਜ ਦੇਵ ਦੀ ਮਦਦ ਭੰਗੀ ਮਿਸਲ ਦੇ ਵਿਰੁੱਧ ਕੀਤੀ ਤਾਂ ਜੰਮੂ ਦੇ ਰਾਜਾ ਨੇ ਸਰਦਾਰ ਹਕੀਕਤ Singh ਦੀ ਅਧੀਨਗੀ ਪ੍ਰਵਾਨ ਕਰਕੇ ਖਰਾਜ ਦੇਣਾ ਮੰਨਿਆ। ਪਹਾੜੀ ਰਿਆਸਤਾਂ ਵਿੱਚੋਂ ਸਭ ਤੋਂ ਪਹਿਲਾਂ ਕਟੋਚ ਦੇ ਰਾਜੇ ਘੁਮੰਡ ਚੰਦ ਨੇ ਸਿੱਖਾਂ ਦੀ ਈਨ ਮੰਨੀ ਸੀ। ਉਹ ਸਤਾਰਾਂ ਸੌ ਚੁਹੱਤਰ ਈਸਵੀ ਵਿੱਚ ਮਰਿਆ ਤਾਂ ਉਸ ਦਾ ਪੁੱਤਰ ਤੇਗ ਚੰਦ ਗੱਦੀ ਤੇ ਬੈਠਾ। ਉਹ ਸਤਾਰਾਂ ਸੌ ਛਿਹੱਤਰ ਈਸਵੀ ਵਿੱਚ ਮਰ ਗਿਆ ਤਾਂ ਉਸ ਦਾ ਪੁੱਤਰ ਸੰਸਾਰ ਚੰਦ ਰਾਜਾ ਬਣਿਆ। ਉਹਦੇ ਦਿਲ ਵਿੱਚ ਹਰ ਵੇਲੇ ਕਿਲ੍ਹਾ ਕਾਂਗੜਾ ਲੈਣ ਦੀ ਰੀਝ ਬਣੀ ਰਹਿੰਦੀ ਸੀ। ਕਾਂਗੜੇ ਉੱਤੇ ਉਸ ਵੇਲੇ ਮੁਗਲ ਫੌਜਦਾਰ ਸੈਫ ਅਲੀ ਦਾ ਕਬਜ਼ਾ ਸੀ। ਸੰਸਾਰ ਚੰਦ ਨੇ ਸਰਦਾਰ ਜੈ Singh ਕਨ੍ਹਈਆ ਤੋਂ ਮਦਦ ਮੰਗੀ। ਸਰਦਾਰ ਜੈ Singh ਨੇ ਆਪਣੇ ਪੁੱਤਰ ਗੁਰਬਖਸ਼ Singh ਤੇ ਸਰਦਾਰ ਬਘੇਲ Singh ਕਰੋੜ ਸਿੰਘੀਆ ਨੂੰ ਫੌਜ ਦੇ ਕੇ ਭੇਜਿਆ। ਉਹਨਾਂ ਸਤਾਰਾਂ ਸੌ ਬਿਆਸੀ ਈਸਵੀ ਵਿੱਚ ਕਿਲ੍ਹੇ ਕਾਂਗੜੇ ਨੂੰ ਘੇਰਾ ਪਾ ਲਿਆ, ਜੋ ਸਾਲ ਭਰ ਰਿਹਾ। ਸਤਾਰਾਂ ਸੌ ਤਿਰਾਸੀ ਈਸਵੀ ਵਿੱਚ ਸੈਫ ਅਲੀ ਕੁਦਰਤੀ ਮੌਤ ਮਰ ਗਿਆ। ਸੰਸਾਰ ਚੰਦ ਨੇ ਅੰਦਰ ਖਾਨੇ ਸੈਫ ਅਲੀ ਦੇ ਨੌਕਰਾਂ ਨਾਲ ਗੰਢ ਲਈ ਕਿ ਸਿੱਖਾਂ ਨੂੰ ਪਤਾ ਲੱਗਾ ਬਿਨਾਂ ਕਿਲ੍ਹੇ ਤੇ ਕਬਜ਼ਾ ਕਰ ਲਏ।
ਸੈਫ ਅਲੀ ਦੇ ਪੁੱਤਰ ਜੀਵਨ ਖਾਨ ਨੇ ਸਿੱਖਾਂ ਨਾਲ ਸੁਲ੍ਹਾ ਕਰ ਲਈ। ਜੋ ਸੈਫ ਅਲੀ ਦੀ ਅਰਥੀ ਬਾਹਰ ਨਿਕਲੀ ਤਾਂ ਸਿੱਖਾਂ ਨੇ ਕਿਲ੍ਹਾ ਕਾਂਗੜਾ ਤੇ ਕਬਜ਼ਾ ਕਰ ਲਿਆ। ਸਤਾਰਾਂ ਸੌ ਇਕਿਆਸੀ ਈਸਵੀ ਵਿੱਚ ਰਾਜਾ ਬ੍ਰਿਜ ਰਾਜ ਦੇਵ ਜੰਮੂ ਨੇ ਸਰਦਾਰ ਹਕੀਕਤ Singh ਕਨ੍ਹਈਆ ਨੂੰ ਤੀਹ ਹਜ਼ਾਰ ਸਾਲਾਨਾ ਖਰਾਜ ਦੇਣਾ ਮੰਨਿਆ ਸੀ। ਅਗਲੇ ਸਾਲ ਸਰਦਾਰ ਹਕੀਕਤ Singh ਨੇ ਖਰਾਜ ਮੰਗਿਆ ਤਾਂ ਰਾਜਾ ਜੰਮੂ ਨੇ ਇਨਕਾਰ ਕਰ ਦਿੱਤਾ। ਸਰਦਾਰ ਹਕੀਕਤ Singh ਨੇ ਜੰਮੂ ਤੇ ਹਮਲਾ ਕਰਨ ਵਾਸਤੇ ਸਰਦਾਰ ਮਹਾਂ Singh ਸ਼ੁਕਰਚੱਕੀਆ ਨੂੰ ਮਦਦ ਲਈ ਬੁਲਾ ਲਿਆ। ਹਕੀਕਤ Singh ਜ਼ਫਰਵਾਲ ਵੱਲੋਂ ਤੇ ਮਹਾਂ Singh ਚਪਰਾਲ ਵੱਲੋਂ ਜੰਮੂ ਵੱਲ ਵਧੇ। ਬ੍ਰਿਜ ਰਾਜ ਦੇਵ ਡਰਦਾ ਤ੍ਰਿਕੁਟਾ ਦੇਵੀ ਦੇ ਪਹਾੜਾਂ ਨੂੰ ਨੱਸ ਗਿਆ। ਮਹਾਂ Singh ਆਪਣੇ ਸਾਥੀਆਂ ਤੋਂ ਪਹਿਲਾਂ ਜੰਮੂ ਜਾ ਪੁੱਜਾ। ਉਹ ਇਕੱਲਾ ਹੀ ਜੰਮੂ ਵਿੱਚੋਂ ਦੋ ਕੁ ਕਰੋੜ ਦਾ ਮਾਲ ਲੁੱਟ ਕੇ ਵਾਪਸ ਮੁੜ ਗਿਆ। ਪਿੱਛੋਂ ਹਕੀਕਤ Singh ਨੇ ਜੰਮੂ ਦੀ ਲੁੱਟ ਵਿੱਚੋਂ ਹਿੱਸਾ ਮੰਗਿਆ ਤਾਂ ਸਰਦਾਰ ਮਹਾਂ Singh ਨੇ ਇਹ ਗੱਲ ਮੰਨੀ ਨਾ। ਇਸ ਗੱਲੋਂ ਦੋਵਾਂ ਮਿਸਲਾਂ ਵਿੱਚ ਵਿਗਾੜ ਪੈ ਗਿਆ। ਨਹੀਂ ਤਾਂ ਮਹਾਂ Singh ਦੀ ਛੋਟੀ ਉਮਰ ਵਿੱਚ ਸਰਦਾਰ ਜੈ Singh ਕਨ੍ਹਈਆ ਉਸ ਦੀ ਕਾਫੀ ਮਦਦ ਕਰਦਾ ਰਿਹਾ ਸੀ। ਇਸੇ ਸਾਲ ਸਤਾਰਾਂ ਸੌ ਬਿਆਸੀ ਈਸਵੀ ਕਲਾਨੌਰ ਵਿੱਚ ਸਰਦਾਰ ਹਕੀਕਤ Singh ਸੁਰਗਵਾਸ ਹੋ ਗਿਆ। ਉਸ ਦਾ ਪੁੱਤਰ ਜੈਮਲ Singh ਜਗੀਰ ਦਾ ਮਾਲਕ ਬਣਿਆ। ਦੀਵਾਲੀ ਦੇ ਸਮੇਂ ਸਰਦਾਰ ਮਹਾਂ Singh ਬੁੱਢੇ ਸਰਦਾਰ ਜੈ Singh ਕਨ੍ਹਈਆ ਨੂੰ ਮਿਲਣ amritsar ਗਿਆ ਤੇ ਸਤਿਕਾਰ ਵਜੋਂ ਮਠਿਆਈ ਲੈ ਕੇ ਹਾਜ਼ਰ ਹੋਇਆ। ਸਰਦਾਰ ਜੈ Singh ਨੇ ਜੰਮੂ ਦੀ ਲੁੱਟ ਵਿੱਚੋਂ ਹਕੀਕਤ Singh ਦਾ ਹਿੱਸਾ ਮੰਗਿਆ। ਸਰਦਾਰ ਮਹਾਂ Singh ਹਿੱਸਾ ਦੇਣ ਵਾਸਤੇ ਤਿਆਰ ਨਾ ਹੋਇਆ ਤਾਂ ਜੈ Singh ਨੇ ਬੜਾ ਨਿਰਾਦਰ ਕਰਕੇ ਮਹਾਂ Singh ਨੂੰ ਘਰੋਂ ਕੱਢਿਆ। ਮਹਾਂ Singh ਨੇ ਇਸ ਨਿਰਾਦਰੀ ਦਾ ਬਦਲਾ ਲੈਣ ਬਦਲੇ ਸਰਦਾਰ ਜੱਸਾ Singh ਰਾਮਗੜ੍ਹੀਏ ਨੂੰ ਬੁਲਾ ਲਿਆ ਕਿ ਕਨ੍ਹਈਆ ਤੋਂ ਆਪਣਾ ਇਲਾਕਾ ਵਾਪਸ ਲੈ ਲਵੋ, ਮੈਂ ਮਦਦ ਕਰਾਂਗਾ। ਥੋੜ੍ਹੇ ਸਮੇਂ ਪਿੱਛੋਂ ਸਰਦਾਰ ਜੈ Singh ਕਨ੍ਹਈਆ ਨੇ ਹਮਲਾ ਕਰਕੇ ਮਹਾਂ Singh ਦੇ ਕੁਝ ਇਲਾਕੇ ਲੁੱਟ ਲਏ। ਖਬਰ ਸੁਣ ਕੇ ਮਹਾਂ Singh ਟਾਕਰੇ ਤੇ ਆ ਪਹੁੰਚਾ। ਮਜੀਠੇ ਕੋਲ ਲੜਾਈ ਹੋਈ, ਜਿਸ ਵਿੱਚ ਕਨ੍ਹਈਏ ਹਾਰ ਕੇ ਜੰਡਿਆਲੇ ਜਾ ਵੜੇ। ਇੰਨੇ ਨੂੰ ਸਰਦਾਰ ਜੱਸਾ Singh ਰਾਮਗੜ੍ਹੀਆ ਵੀ ਆ ਗਿਆ। ਸਤਾਰਾਂ ਸੌ ਚੁਰਾਸੀ ਈਸਵੀ ਵਿੱਚ ਸਰਦਾਰ ਮਹਾਂ Singh ਸ਼ੁਕਰਚੱਕੀਏ, ਸਰਦਾਰ ਜੱਸਾ Singh ਰਾਮਗੜ੍ਹੀਏ ਤੇ ਰਾਜਾ ਸੰਸਾਰ ਚੰਦ ਕਟੋਚੀਏ ਨੇ ਰਲ ਕੇ ਕਨ੍ਹਈਆਂ ਉੱਤੇ ਚੜ੍ਹਾਈ ਕਰ ਦਿੱਤੀ। ਅੱਗੋਂ ਸਰਦਾਰ ਜੈ Singh ਕਨ੍ਹਈਆ ਤੇ ਉਸ ਦਾ ਪੁੱਤਰ ਗੁਰਬਖਸ਼ Singh ਟਾਕਰੇ ਤੇ ਆਏ। ਅਚਲ ਕੋਲ ਬੜੀ ਸਖਤ ਲੜਾਈ ਹੋਈ, ਜਿਸ ਵਿੱਚ ਸਰਦਾਰ ਗੁਰਬਖਸ਼ Singh ਮਾਰਿਆ ਗਿਆ। ਕਨ੍ਹਈਏ ਪੂਰੀ ਤਰ੍ਹਾਂ ਹਾਰ ਗਏ। ਸਰਦਾਰ ਜੱਸਾ Singh ਰਾਮਗੜ੍ਹੀਏ ਨੇ ਬਟਾਲੇ ਉੱਤੇ ਕਬਜ਼ਾ ਕਰ ਲਿਆ ਤੇ ਰਾਜਾ ਸੰਸਾਰ ਚੰਦ ਨੇ ਕਾਂਗੜਾ ਮੱਲ ਲਿਆ। ਨੌਸ਼ਹਿਰੇ ਕੋਲ ਸਰਦਾਰ ਜੈ Singh ਨੇ ਫਿਰ ਮਹਾਂ Singh ਤੇ ਹਮਲਾ ਕੀਤਾ। ਕਨ੍ਹਈਆ ਸਰਦਾਰ ਇੱਥੇ ਵੀ ਹਾਰ ਗਿਆ। ਸਰਦਾਰ ਜੈ Singh ਦੇ ਤਿੰਨਾਂ ਪੁੱਤਰਾਂ ਵਿੱਚੋਂ ਵੱਡਾ ਗੁਰਬਖਸ਼ Singh ਹੀ ਲਾਇਕ ਸੀ। ਉਹਦੇ ਮਰਨ ਨਾਲ ਮਿਸਲ ਦੀ ਤਾਕਤ ਅਸਲੋਂ ਖੇਰੂੰ ਖੇਰੂੰ ਹੋ ਗਈ। ਸਰਦਾਰ ਗੁਰਬਖਸ਼ Singh ਦੀ ਵਿਧਵਾ ਸਰਦਾਰਨੀ ਸਦਾ ਕੌਰ ਬੜੀ ਦੂਰ ਦੀ ਸੋਚਣ ਵਾਲੀ ਸੀ। ਉਹਨੇ ਡਿੱਗਦੇ ਵਕਾਰ ਨੂੰ ਸੰਭਾਲਣ ਦਾ ਰਾਹ ਸੋਚ ਲਿਆ। ਸਰਦਾਰ ਜੈ Singh ਦੀ ਆਗਿਆ ਨਾਲ ਸਤਾਰਾਂ ਸੌ ਪਚਾਸੀ ਈਸਵੀ ਵਿੱਚ ਉਹਨੇ ਆਪਣੀ ਲੜਕੀ ਮਹਿਤਾਬ ਕੌਰ ਦੀ ਮੰਗਣੀ ਸਰਦਾਰ ਮਹਾਂ Singh ਦੇ ਪੁੱਤਰ ਰਣਜੀਤ Singh ਨਾਲ ਕਰ ਦਿੱਤੀ ਤੇ ਅਗਲੇ ਸਾਲ ਸਤਾਰਾਂ ਸੌ ਛਿਆਸੀ ਈਸਵੀ ਬੜੀ ਧੂਮ-ਧਾਮ ਨਾਲ ਵਿਆਹ ਕਰ ਦਿੱਤਾ। ਇਸ ਤਰ੍ਹਾਂ ਉਸਨੇ ਮਿਸਲ ਸ਼ੁਕਰਚੱਕੀਆਂ ਦੀ ਹਮਾਇਤ ਹਾਸਲ ਕਰ ਲਈ। ਸਤਾਰਾਂ ਸੌ ਅਠਾਨਵੇਂ ਈਸਵੀ ਵਿੱਚ ਸਰਦਾਰ ਜੈ Singh ਸੁਰਗਵਾਸ ਹੋ ਗਿਆ ਤਾਂ ਮਿਸਲ ਦੀ ਲੀਡਰੀ ਉਹਦੀ ਨੂੰਹ ਸਦਾ ਕੌਰ ਬਣੀ, ਜਿਸ ਬਾਰੇ ਕਨਿੰਗਮ ਲਿਖਦਾ ਹੈ, ਸਦਾ ਕੌਰ ਬੜੇ ਹੌਸਲੇ ਵਾਲੀ ਤੇ ਰਾਜਸੀ ਤਾਕਤ ਹਾਸਲ ਕਰਨ ਲਈ ਤੀਬਰ ਇੱਛਾ ਰੱਖਣ ਵਾਲੀ ਸੀ। ਜੀਵਨ ਦੇ ਆਰੰਭ ਵਿੱਚ ਉਹਨੇ ਰਣਜੀਤ Singh ਦੀ ਬੜੀ ਮਦਦ ਕੀਤੀ। ਲਾਹੌਰ ਤੇ amritsar ਦਾ ਮਾਲਕ ਬਣਨ ਵਿੱਚ ਉਹਨੇ ਮਹਾਰਾਜੇ ਦਾ ਪੂਰਾ ਸਾਥ ਦਿੱਤਾ। ਉਹਦੇ ਦਿਲ ਵਿੱਚ ਬੜੀਆਂ ਰੀਝਾਂ ਸਨ ਕਿ ਰਣਜੀਤ Singh ਦਾ ਵਲੀ ਅਹਿਦ ਉਹਦੇ ਪਿੱਛੋਂ ਤਖਤ ਦਾ ਵਾਰਸ ਉਹਦਾ ਦੋਹਤਰਾ ਬਣੇਗਾ ਤੇ ਸਿੱਖ ਰਾਜ ਵਿੱਚ ਉਹਦਾ ਉਚੇਚਾ ਅਧਿਕਾਰ ਰਹੇਗਾ। ਪਰ ਉਹਦੀਆਂ ਆਸਾਂ ਦੇ ਉਲਟ ਰਣਜੀਤ Singh ਦੇ ਘਰ ਜੇਠਾ ਪੁੱਤਰ ਖੜਕ Singh ਅਠਾਰਾਂ ਸੌ ਦੋ ਈਸਵੀ ਵਿੱਚ ਰਾਣੀ ਨਕਾਇਣ ਦੇ ਘਰ ਜੰਮਿਆ। ਮਹਿਤਾਬ ਕੌਰ ਸਦਾ ਕੌਰ ਦੀ ਲੜਕੀ ਦੀ ਕੁੱਖੋਂ ਸ਼ੇਰ Singh ਅਠਾਰਾਂ ਸੌ ਸੱਤ ਈਸਵੀ ਵਿੱਚ ਹੋਇਆ। ਸ਼ੇਰ Singh ਤਾਰਾ Singh ਜੌੜੇ ਸਦਾ ਕੌਰ ਹੀ ਪਲੇ ਸਨ। ਸਦਾ ਕੌਰ ਨੂੰ ਭਰੋਸਾ ਨਹੀਂ ਸੀ ਕਿ ਮਹਾਰਾਜਾ ਰਣਜੀਤ Singh ਟਿੱਕਾ ਖੜਕ Singh ਦਾ ਹੱਕ ਮਾਰ ਕੇ ਰਾਜਗੱਦੀ ਸ਼ੇਰ Singh ਨੂੰ ਦੇ ਦੇਵੇਗਾ। ਸੋ ਸਦਾ ਕੌਰ ਇਸ ਪਾਸਿਓਂ ਨਿਰਾਸ਼ ਹੋ ਕੇ ਅੰਦਰਖਾਨੇ ਅੰਗਰੇਜ਼ਾਂ ਨਾਲ ਗੰਢਣ ਲੱਗ ਪਈ। ਅਠਾਰਾਂ ਸੌ ਦਸ ਈਸਵੀ ਵਿੱਚ ਉਹਨੇ ਅੰਗਰੇਜ਼ਾਂ ਨੂੰ ਲਿਖਿਆ ਕਿ ਮਹਾਰਾਜਾ ਰਣਜੀਤ Singh ਨੇ ਮੇਰਾ ਹੱਕ ਮਾਰ ਲਿਆ ਹੈ ਤੇ ਉਹ ਅੰਗਰੇਜ਼ਾਂ ਨਾਲ ਲੜਨ ਦੀ ਤਿਆਰੀ ਕਰ ਰਿਹਾ ਹੈ। ਇਸ ਚਿੱਠੀ ਨੇ ਅੰਗਰੇਜ਼ਾਂ ਦੇ ਦਿਲਾਂ ਵਿੱਚ ਸ਼ੱਕ ਪੈਦਾ ਕਰ ਦਿੱਤਾ, ਪਰ ਛੇਤੀ ਹੀ ਮਹਾਰਾਜੇ ਨੇ ਇਸ ਗੱਲ ਦੀ ਸਫਾਈ ਕਰ ਦਿੱਤੀ। ਅਠਾਰਾਂ ਸੌ ਸੋਲਾਂ ਈਸਵੀ ਵਿੱਚ ਮਹਾਰਾਜਾ ਰਣਜੀਤ Singh ਨੇ ਸਰਦਾਰ ਖੜਕ Singh ਨੂੰ ਰਾਜ ਤਿਲਕ ਦੇ ਕੇ ਗੱਦੀ ਦਾ ਵਾਰਸ ਵਲੀ ਅਹਿਦ ਬਣਾ ਦਿੱਤਾ। ਇਸ ਗੱਲੋਂ ਸਦਾ ਕੌਰ ਨਾਰਾਜ਼ ਹੋ ਗਈ। ਅਠਾਰਾਂ ਸੌ ਇੱਕੀ ਈਸਵੀ ਵਿੱਚ ਉਹਨੇ ਫਿਰ ਕੁਝ ਅਜਿਹੀਆਂ ਹਰਕਤਾਂ ਕੀਤੀਆਂ ਜਿਸ ਤੋਂ ਉਹਦੇ ਵਿਰੁੱਧ ਮਹਾਰਾਜੇ ਦੇ ਦਿਲ ਵਿੱਚ ਸ਼ੱਕ ਪੈ ਗਿਆ। ਉਹਨੇ ਸਦਾ ਕੌਰ ਦੀ ਤਾਕਤ ਘਟਾਉਣ ਦੀ ਸੋਚੀ। ਸਦਾ ਕੌਰ ਨੂੰ ਲੋਹਾ ਲਾਹੌਰ ਬੁਲਾ ਕੇ ਮਹਾਰਾਜੇ ਨੇ ਕਿਹਾ ਕਿ ਆਪਣੇ ਦੋਹਤਰਿਆਂ ਨੂੰ ਆਪਣੇ ਇਲਾਕੇ ਵਿੱਚੋਂ ਜਗੀਰ ਦੇਵੇ। ਇਸ ਗੱਲੋਂ ਸਦਾ ਕੌਰ ਇੰਨੀ ਨਾਰਾਜ਼ ਹੋਈ ਕਿ ਉਹ ਸਤਲੁਜੋਂ ਪਾਰ ਅੰਗਰੇਜ਼ਾਂ ਦੀ ਰਾਖੀ ਵਿੱਚ ਚਲੀ ਜਾਣ ਦੀ ਧਮਕੀ ਦੇਣ ਲੱਗੀ ਤਾਂ ਮਹਾਰਾਜੇ ਨੇ ਸਦਾ ਕੌਰ ਨੂੰ ਫੜ ਕੇ ਨਜ਼ਰਬੰਦ ਕਰ ਦਿੱਤਾ। ਇਸ ਤਰ੍ਹਾਂ ਉਸ ਤੋਂ ਜ਼ਬਰਦਸਤੀ ਸ਼ੇਰ Singh ਤਾਰਾ Singh ਦੇ ਨਾਂ ਜਾਗੀਰ ਲਿਖਵਾਈ ਗਈ। ਸਦਾ ਕੌਰ ਚੋਰੀ ਲਾਹੌਰੋਂ ਨੱਸ ਗਈ, ਪਰ ਰਾਹ ਵਿੱਚ ਹੀ ਗ੍ਰਿਫਤਾਰ ਕਰਕੇ ਫਿਰ ਲਾਹੌਰ ਵਿੱਚ ਕੈਦ ਕੀਤੀ ਗਈ। ਸਦਾ ਕੌਰ ਦੇ ਅੰਗਰੇਜ਼ਾਂ ਨਾਲ ਚਿੱਠੀ ਪੱਤਰ ਦਾ ਨਤੀਜਾ ਇਹ ਨਿਕਲਿਆ ਕਿ ਅੰਗਰੇਜ਼ੀ ਏਜੰਟ ਨੇ ਐਲਾਨ ਕੀਤਾ, ਰਾਣੀ ਸਦਾ ਕੌਰ ਕਨ੍ਹਈਆ ਮਿਸਲ ਦੀ ਖੁਦ ਮੁਖਤਿਆਰ ਲੀਡਰ ਹੈ। ਸਤਲੁਜ ਤੋਂ ਖੱਬੇ ਹੱਥ ਮਿਸਲ ਦੇ ਇਲਾਕੇ ਹਨ, ਇਸ ਵਾਸਤੇ ਉਹ ਸਰਕਾਰ ਅੰਗਰੇਜ਼ੀ ਦੀ ਰੱਖਿਆ ਵਿੱਚ ਹੈ। ਇਹਨਾਂ ਕਾਰਨਾਂ ਕਰਕੇ ਸਦਾ ਕੌਰ ਬਾਕੀ ਦੀ ਉਮਰ ਨਜ਼ਰਬੰਦ ਹੀ ਰਹੀ। ਉਹ ਅਠਾਰਾਂ ਸੌ ਬੱਤੀ ਈਸਵੀ ਦੇ ਅਖੀਰ ਵਿੱਚ amritsar ਨਜ਼ਰਬੰਦੀ ਅੰਦਰ ਸੁਰਗਵਾਸ ਹੋਈ। ਸਰਦਾਰ ਜੈ Singh ਦੇ ਦੂਜੇ ਦੋਵੇਂ ਪੁੱਤਰ ਭਾਗ Singh ਤੇ ਨਿਧਾਨ Singh ਹਾਜੀਪੁਰ ਚਲੇ ਗਏ।
ਉਹਨਾਂ ਦਾ ਪ੍ਰਬੰਧ ਇੰਨਾ ਭੈੜਾ ਸੀ, ਉਹਨਾਂ ਹੱਥੋਂ ਪਰਜਾ ਤੰਗ ਆ ਗਈ। ਅਠਾਰਾਂ ਸੌ ਗਿਆਰਾਂ ਈਸਵੀ ਵਿੱਚ ਮਹਾਰਾਜਾ ਰਣਜੀਤ Singh ਨੇ ਉਹਨਾਂ ਦਾ ਇਲਾਕਾ ਜ਼ਬਤ ਕਰਕੇ ਉਹਨਾਂ ਨੂੰ ਜਗੀਰ ਦੇ ਦਿੱਤੀ। ਇਸ ਮਿਸਲ ਦਾ ਦੂਜਾ ਪ੍ਰਸਿੱਧ ਸਰਦਾਰ ਹਕੀਕਤ Singh ਸੀ। ਉਹ ਸਰਦਾਰ ਬਘੇਲ Singh ਸੰਧੂ ਜੱਟ ਪਿੰਡ ਜੁਲਕਾ ਦਾ ਪੁੱਤਰ ਸੀ। ਸਰਦਾਰ ਬਘੇਲ Singh ਦੇ ਤਿੰਨ ਪੁੱਤਰ ਸਨ, ਹਕੀਕਤ Singh, ਮਤਾਬ Singh ਤੇ ਸਦਾ Singh. ਹਕੀਕ Singh ਹਕੀਕਤ Singh ਨੇ ਫਤਿਹਗੜ੍ਹ ਵਸਾਇਆ ਤੇ ਮਹਿਤਾਬ Singh ਨੇ ਉਸ ਦੇ ਨੇੜੇ ਹੀ ਕਿਲ੍ਹਾ ਚਤੌੜਗੜ੍ਹ ਬਣਾਇਆ। ਸਤਾਰਾਂ ਸੌ ਬਿਆਸੀ ਈਸਵੀ ਵਿੱਚ ਸਰਦਾਰ ਹਕੀਕਤ Singh ਸੁਰਗਵਾਸ ਹੋ ਗਿਆ ਤਾਂ ਉਸ ਦਾ ਗਿਆਰਾਂ ਸਾਲ ਦਾ ਪੁੱਤਰ ਜੈਮਲ Singh ਜਗੀਰ ਦਾ ਮਾਲਕ ਬਣਿਆ। ਅਠਾਰਾਂ ਸੌ ਤਿੰਨ ਈਸਵੀ ਸਰਦਾਰ ਜੈਮਲ Singh ਦੀ ਲੜਕੀ ਬੀਬੀ ਚੰਦ ਕੌਰ ਦੀ ਮੰਗਣੀ ਸਰਦਾਰ ਖੜਕ Singh ਨਾਲ ਹੋਈ। ਛੇ ਫਰਵਰੀ ਅਠਾਰਾਂ ਸੌ ਬਾਰਾਂ ਈਸਵੀ ਨੂੰ ਫਤਿਹਗੜ੍ਹ ਜ਼ਿਲ੍ਹਾ ਗੁਰਦਾਸਪੁਰ ਵਿੱਚ ਬੜੀ ਧੂਮ-ਧਾਮ ਨਾਲ ਚੰਦ ਕੌਰ ਤੇ ਸਰਦਾਰ ਖੜਕ Singh ਦਾ ਵਿਆਹ ਹੋਇਆ। ਇਸੇ ਚੰਦ ਕੌਰ ਦੀ ਕੁੱਖੋਂ ਨੌ ਮਾਰਚ ਅਠਾਰਾਂ ਸੌ ਇੱਕੀ ਈਸਵੀ ਨੂੰ ਕੰਵਰ ਨੌ ਨਿਹਾਲ Singh ਦਾ ਜਨਮ ਹੋਇਆ। ਅਗਸਤ ਅਠਾਰਾਂ ਸੌ ਬਾਰਾਂ ਈਸਵੀ ਵਿੱਚ ਸਰਦਾਰ ਜੈਮਲ Singh ਸੁਰਗਵਾਸ ਹੋ ਗਿਆ। ਮਹਾਰਾਜੇ ਨੇ ਉਸ ਦਾ ਸਾਰਾ ਇਲਾਕਾ ਜ਼ਬਤ ਕਰ ਲਿਆ। ਤਿੰਨਾਂ ਮਹੀਨਿਆਂ ਪਿੱਛੋਂ ਉਸ ਦੇ ਘਰ ਪੁੱਤਰ ਚੰਦਾ Singh ਜਨਮਿਆ ਤਾਂ ਮਹਾਰਾਜੇ ਨੇ ਉਹਦੇ ਨਾਂ ਪੰਦਰਾਂ ਹਜ਼ਾਰ ਦੀ ਸਾਲਾਨਾ ਜਾਗੀਰ ਲਗਾ ਦਿੱਤੀ। ਕਿਤਾਬ Sikh mislaan te sardar Gharane, ਲੇਖਕ ਪ੍ਰਸਿੱਧ ਢਾਡੀ giani sohan singh ਜੀ sital, ਭਾਗ ਤੀਜਾ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।